ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? I hope ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ। ਬਾਰਿਸ਼ ਬਹੁਤ ਹੋਈ ਆ, ਦੇਖੋ ਤੁਹਾਨੂੰ ਪਤਾ ਲੱਗ ਗਿਆ ਹੋਣਾ ਸੜਕ ਤੋਂ। ਬਹੁਤ ਬਾਰਿਸ਼ ਹੋਈ ਹੈ, ਸੜਕ ਸਾਰੀ ਗਿੱਲੀ ਹੋ ਗਈ। ਤੇ ਆ ਆਪਣੀ ਬਜਰੀ ਪਈ ਹੈ ਦੇਖੋ। ਤੇ ਇੱਧਰ ਸਾਡਾ ਪਾਈਪ ਪਾ ਪਾਈਪ ਮਤਲਬ ਇੱਥੇ ਕੰਧ ਕਰਨੀ ਆ। ਇੱਦਾਂ ਆਪਾਂ ਸਿੱਧੀ ਜਿਹੜਾ ਮਤਲਬ ਖੁੱਲ੍ਹਾ ਸੀਗਾ ਘਰ, ਬਗਲ ਨਹੀਂ ਸੀ ਆਪਣੇ ਬਗਲ, ਤੇ ਇੱਥੇ ਆਪਾਂ ਸਾਰੇ ਹੁਣ ਬਗਲ ਕਰਨਾ ਵਾ। ਆ ਦੇਖੋ ਸਾਰੇ ਉਹ ਸਿੱਧੀ ਉਹ ਤੱਕ ਜਾਣੀ ਆ ਖੰਭੇ ਤੱਕ ਸੜਕ। ਸੜਕ ਉਹ ਆ ਖੰਭੇ ਤੱਕ ਜਾਣੀ ਆ ਆਪਣੀ ਕੰਧ। ਤੇ ਇੱਟਾਂ ਆਪਣੀਆਂ ਉਹ ਪਈਆਂ, ਤੁਹਾਨੂੰ ਦਿਖਦੀਆਂ ਹੋਣੀਆਂ ਇੱਟਾਂ। ਤੇ ਚਲੋ ਆਪਣੇ ਇੱਥੇ ਬਗਲ ਹੋ ਜਾਊਗਾ। ਲੋਕ ਜਿਹੜੇ ਆਉਂਦੇ ਜਾਂਦੇ ਸੀ, ਸਾਰੀ ਸਿੱਧੀ ਨਿਗਾਹ ਪੈਂਦੀ ਸੀਗੀ, ਤੇ ਬਗਲ ਹੋ ਜਾਣਾ ਵਾ ਤੇ ਸੋਹਣਾ ਲੱਗਣ ਲੱਗ ਜਾਣਾ ਵਾ ਆਪਣਾ ਘਰ। ਤੇ ਲਓ ਜੀ, ਅੱਜ ਫੇਰ ਮੀਂਹ ਦਾ ਮੌਸਮ ਹੋਇਆ ਹੋਇਆ ਵਾ। ਤੇ ਮੀਂਹ ਕੱਲ੍ਹ ਦਾ ਪੈ ਰਿਹਾ, ਰਾਤ ਦਾ ਇੱਕ ਵਜੇ ਤੋਂ ਸ਼ੁਰੂ ਆ, ਤੇ ਰਾਤ ਦਾ ਬਹੁਤ ਪਿਆ, ਸਵੇਰੇ ਵੀ ਬਹੁਤ ਪਿਆ ਵਾ। ਦੇਖੋ ਖਿੜਕੀ ਤੁਹਾਨੂੰ ਸੜਕ ਦਿਖਾਈ ਦਿੰਦੀ ਹੁੰਦੀ ਆ ਵੀ ਹਾਂ ਗਿੱਲੀ ਆ ਸੜਕ, ਤੇ ਹੁਣ ਵੀ ਤੇ ਬਾਰਿਸ਼ ਕਦੋਂ ਵੀ ਆ ਸਕਦੀ ਆ। ਤੇ ਬਾਕੀ ਮੌਸਮ ਬਹੁਤ ਸੋਹਣਾ, ਠੰਡਾ ਠੰਡਾ ਮੌਸਮ ਹੋਇਆ ਪਿਆ ਵਾ। ਤੇ ਬਾਕੀ ਉਹ ਦੇਖੋ ਸਾਡੇ ਫਲਾਵਰ ਦਾ ਬੂਟਾ ਵੀ ਲੱਗਿਆ ਹੋਇਆ, ਫੁੱਲ ਗੁਲਾਬ ਦੇ ਬੂਟੇ ਬਹੁਤ ਸੋਹਣੇ ਹੁੰਦੇ ਆ ਇਹਦੇ ਤੇ। ਵੱਡਾ ਹੋ ਗਿਆ ਹੁਣ ਕਾਫੀ, ਪਹਿਲਾਂ ਛੋਟਾ ਜਿਹਾ ਹੁੰਦਾ ਸੀ, ਹੁਣ ਕਾਫੀ ਵੱਡਾ ਹੋ ਗਿਆ। ਲਓ ਜੀ, ਸਾਰੀਆਂ ਇੱਟਾਂ ਕੱਢੀਆਂ ਨੇ ਇੱਥੋਂ ਆਪਾਂ ਨੇ, ਜਗ੍ਹਾ ਵਿੱਚ ਦੱਬੀਆਂ ਹੋਈਆਂ ਸੀ ਬਾਪੂ ਉਹਨਾਂ ਨੇ, ਪੁਰਾਣੇ ਬਾਪੂਆਂ ਨੇ ਪਹਿਲਾਂ ਤੋਂ ਦੱਬੀਆਂ ਹੋਈਆਂ ਸੀ, ਉਹ ਸਾਰੀਆਂ ਇੱਟਾਂ ਕੱਢੀਆਂ। ਦੇਖੋ ਤੁਹਾਨੂੰ ਦਿਖਦੀਆਂ ਹੋਣਗੀਆਂ। ਸਾਰੀਆਂ ਇੱਟਾਂ ਦੀ ਸਫਾਈ ਕੀਤੀ ਤੇ ਸਫਾਈ ਕਰਨ ਤੋਂ ਬਾਅਦ ਹੁਣ ਆਪਾਂ ਇੱਥੇ ਕੰਧ ਕਰਨੀ ਆ। ਤੇ ਕਿਸੇ ਵੀਰ ਨੇ ਪੁੱਛਿਆ ਸੀਗਾ ਕਿ ਉੱਥੇ ਦਰਖਤ ਹੁੰਦਾ ਸੀ ਆਪਣੇ, ਵੀ ਉਹਨੂੰ ਮਤਲਬ ਤੁਸੀਂ ਪੱਟ ਕਿਉਂ ਰਹੇ ਹੋ? ਉਹ ਤਾਂ ਪੱਟ ਰਹੇ ਆ ਕਿਉਂਕਿ ਉੱਥੇ ਦਰਵਾਜ਼ਾ ਕਰਨਾ ਆਪਾਂ ਨੇ, ਦਰਵਾਜ਼ਾ ਹੋ ਜਾਣਾ ਤੇ ਕਿ ਗੇਟ ਆਪਾਂ ਲਾਵਾਂ, ਗੇਟ ਸੋਰੀ ਕੰਧ ਲਾ ਕੰਧ ਹੋ ਜਾਣੀ ਆ, ਤਾਂ ਕਰਕੇ ਉਹ ਦਰਖਤ ਕੱਟਿਆ ਸੀਗਾ। ਤੇ ਬਾਕੀ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਤੇ ਮੌਸਮ ਬਹੁਤ ਸੋਹਣਾ ਵਾ, ਠੰਡਾ ਵਾ। ਤੇ ਮਿਲਦੇ ਆ ਤੁਹਾਨੂੰ ਅੱਗੇ ਦਿਖਾਵਾਂਗੇ। ਆਹ ਦੇਖੋ ਕਿੰਨੇ ਸੋਹਣੇ ਗੁਲਾਬ ਨੇ, ਬਹੁਤ ਸੋਹਣੇ ਗੁਲਾਬ ਹੁੰਦੇ ਆ। ਗੁਲਾਬ ਦਾ ਬੂਟਾ ਭਰਿਆ ਹੀ ਰਹਿੰਦਾ ਹਮੇਸ਼ਾ ਜਦੋਂ ਇਹਨਾਂ ਦਾ ਜ਼ਰੂਰਤ ਹੁੰਦੀ ਆ। ਆਹ ਦੇਖੋ ਕਲੀਆਂ ਵੀ ਨੇ ਨਾਲ ਨਾਲ, ਤੇ ਬਹੁਤ ਸੋਹਣੇ ਮਤਲਬ ਕਿ ਫੁੱਲ ਹੁੰਦੇ ਆ। ਆਹ ਦੇਖੋ ਸਾਰਾ ਤੇ ਆ ਵੀ ਬੂਟਾ ਲਗਾਇਆ ਇੱਕ ਆਪਾਂ ਛੋਟਾ ਜਿਹਾ, ਇਹ ਮੇਰੇ ਡੈਡੀ ਨੇ ਲਗਾਇਆ ਬੂਟਾ। ਇਹ ਬੂਟਾ ਸ਼ਾਇਦ ਕਿੰਨੂ ਕਿੰਨੂਆਂ ਦਾ ਵਾ, ਕਿੰਨੂ ਹੁੰਦੇ ਜਿਹੜੇ ਉਹ ਆ, ਤੇ ਬਹੁਤ ਸੋਹਣਾ ਲੱਗ ਰਿਹਾ ਇਹ ਵੀ। ਜਿਸ ਦਿਨ ਹੋ ਗਿਆ ਤੁਹਾਨੂੰ ਦਿਖਾਵਾਂਗੇ ਅੱਗੇ, ਹਜੇ ਛੋਟਾ ਵਾ। ਤੇ ਪੱਤੇ ਹੋਣ ਲੱਗ ਗਿਆ, ਦੇਖੋ ਪੱਤੇ ਹੋਣ ਲੱਗ ਗਏ ਇਹਦੇ ਛੋਟੇ ਛੋਟੇ, ਤੇ ਅੱਗੇ ਵਧੂਗਾ, ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਅੱਗੇ ਦੇ ਅੱਗੇ ਵੀ ਕਿੱਡਾ ਵੱਡਾ ਹੋ ਗਿਆ। ਤੇ ਨਾਲ ਹੀ ਅੰਬ ਲਾਇਆ ਹੋਇਆ ਡੈਡੀ ਨੇ ਇੱਥੇ ਨਾਲ। ਵੈਸੇ ਲਗਾਉਣਾ ਨਹੀਂ ਚਾਹੀਦਾ ਤੇ ਇਹਨੂੰ ਪੱਟ ਕੇ ਕਿਤੇ ਹੋਰ ਲਗਾਵਾਂਗੇ ਅੰਬ। ਤੇ ਨਾਲ ਹੀ ਅੰਬ ਲਗਾਤਾ ਤੇ ਨਾਲ ਹੀ ਕਿਨੂਆਂ ਦਾ ਬੂਟਾ ਲਗਾਇਆ। ਚਲੋ ਮਿਲਦੇ ਆ ਤੁਹਾਨੂੰ ਅੱਗੇ। ਲਓ ਜੀ, ਇੱਧਰ ਸਾਡਾ ਬਾਲਣ ਪਿਆ ਵਾ ਤੇ ਬਾਲਣ ਜਲਾਉਣ ਵਾਸਤੇ ਬਹੁਤ ਵਧੀਆ ਹੁੰਦਾ ਵਾ। ਸਾਰਾ ਇਕੱਠਾ ਕੀਤਾ ਹੋਇਆ ਬਾਲਣ ਆਪਣੇ ਮਤਲਬ ਆਲੇ ਦੁਆਲੇ ਤੋਂ ਸਾਰਾ ਇਕੱਠਾ ਕਰਕੇ ਇੱਕ ਸਾਈਡ 'ਤੇ ਲਗਾਤਾ। ਤੇ ਆਪਣੇ ਫੱਟੇ ਵੀ ਪਏ ਨੇ, ਆ ਦੇਖੋ ਆ ਫੱਟਾ। ਤੇ ਇਹਨੂੰ ਆਪਾਂ ਮਤਲਬ ਸਰਦੀਆਂ ਵਿੱਚ ਜ਼ਰੂਰ ਜਲਾਵਾਂਗੇ। ਸਰਦੀ, ਇਹ ਸਰਦੀਆਂ 'ਚ ਹੀ ਕੰਮ ਆਉਂਦਾ ਬਾਲਣ ਤੇ ਚੁੱਲ੍ਹੇ ਵਿੱਚ ਜਲਾਉਣ ਲਈਏ। ਤੇ ਨਾਲ ਹੀ ਆ ਥੋੜ੍ਹਾ ਜਿਹਾ ਸਫਾਈ ਕੀਤੀ ਸੀ, ਬੋਰੀਆਂ ਇਸ ਸਾਈਡ ਲਗਾਤੀਆਂ। ਤੇ ਦੇਖੋ ਆ ਵੀ ਬਹੁਤ ਵੱਢਿਆ ਸੀਗਾ ਦਰਖਤ ਦੇ ਨਾਲ, ਆਹ ਛੋਟਾ ਜਿਹਾ ਪੇੜ ਸੀਗਾ ਜਿਹੜਾ ਵੱਢਿਆ ਵਾ, ਵੱਢ ਕੇ ਇੱਕ ਸਾਈਡ 'ਤੇ ਲਗਾਤਾ ਦੇਖੋ। ਤੇ ਬਾਕੀ ਸਾਰੇ ਆਪਣੇ ਇੱਧਰ ਵੀ ਆਹ ਵੀ ਸ਼ਾਇਦ, ਹਾਂ ਦੇਖੋ ਇੱਕ ਬੂਟਾ ਵਾ ਕਿੰਨੂਆਂ ਦਾ, ਇਹ ਵੀ ਸ਼ਾਇਦ ਕਿੰਨੂ ਹੀ ਲੱਗਦੇ ਨੇ, ਬਹੁਤ ਲਗਾਏ ਨੇ ਡੈਡੀ ਨੇ। ਇੱਧਰ ਸਫਾਈ ਕਰਨ ਵਾਲੀ ਆ ਉੱਦਾਂ, ਪਰ ਇੱਧਰ ਪੇੜ ਪੌਦੇ ਲੱਗੇ ਹੋਏ ਨੇ ਕਾਫੀ। ਉਹ ਦੇਖੋ ਉੱਧਰ ਛੱਲੀਆਂ ਦੇ ਪਿਆ ਵਾ ਥੋੜ੍ਹਾ ਜਿਹਾ ਮਟੀਰੀਅਲ ਜਿਹਾ। ਤੇ ਇੱਧਰ ਸਾਰਾ ਆਪਣਾ ਮਤਲਬ ਸਾਫ਼ ਕਰਨ ਵਾਲਾ, ਸਾਰੇ ਆਪਣੇ ਪੌਦੇ ਨੇ ਸਾਫ਼ ਕਰਨ ਵਾਲਾ, ਸਫਾਈ ਜ਼ਰੂਰ ਕਰਾਂਗੇ ਇਹਦੀ। ਤੇ ਬਾਕੀ ਮਿਲਦੇ ਆ ਤੁਹਾਨੂੰ ਅੱਗੇ। ਆਹ ਦੇਖੋ, ਇਹ ਸਾਡੀ ਬਿੱਲੀ ਆ। ਇਹ ਵਿਚਾਰੀ ਰੋਜ਼ ਆ ਕੇ ਇੱਥੇ ਬੈਠ ਜਾਂਦੀ ਆ। ਇਹਨੇ ਬੱਚੇ ਦਿੱਤੇ ਨੇ, ਪੰਜਾ ਨਾ ਮਾਰੇ, ਮੈਨੂੰ ਡਰ ਜਿਹਾ ਬੜਾ ਲੱਗਦਾ ਵਾ ਇਹ ਤੋਂ। ਤੇ ਇਹਨੇ ਵਿਚਾਰੀ ਨੇ ਬੱਚੇ ਦਿੱਤੇ ਆ। ਇਹ ਵਿਚਾਰੀ ਹੁਣ ਮੇ ਪਤਾ ਨਹੀਂ ਮੈਂ ਇਹ ਤੋਂ ਡਰਦੀ ਹਾਂ ਜਾਂ ਇਹ ਮੇਰੇ ਤੋਂ ਡਰਦੀ ਆ, ਮੈਨੂੰ ਨਹੀਂ ਸਮਝ ਆਉਂਦੀ ਹੈਗੀ, ਪਰ ਮੈਂ ਵੀਡੀਓ ਜ਼ਰੂਰ ਬਣਾਉਣ ਲੱਗ ਗਈ। ਤੇ ਵਿਚਾਰੀ ਅੱਖਾਂ ਕਦੇ ਮੀਚਦੀ ਆ, ਕਦੇ ਖੋਲ੍ਹਦੀ ਆ। ਇਹਨੇ ਬੱਚੇ ਦਿੱਤੇ ਨੇ ਹੁਣ ਸਾਡੇ ਇੱਥੇ ਉਹ ਜਗ੍ਹਾ 'ਤੇ ਬੱਚੇ ਦਿੱਤੇ ਆ। ਉਹਦੇ ਵਿੱਚ ਕਾਲੀ ਤਰਪਾਲ ਪਾਈ ਹੋਈ ਆ ਨਾ, ਉਹਦੇ ਵਿੱਚ ਇਹਨੇ ਬੱਚੇ ਦਿੱਤੇ ਨੇ। ਤੇ ਆਹ ਦੇਖੋ ਵਿਚਾਰੀ ਬੈਠੀ ਆ ਫੇਰ, ਡਰਦੀ ਹੋਈ ਨਹੀਂ ਹੈਗੀ। ਦੁੱਧ ਪੀਣਾ, ਦੁੱਧ ਪੀਣਾ, ਰੋਟੀ ਖਾਣੀ ਆ? ਕਿਆ ਹੋ ਗਿਆ? ਬੱਚੇ ਕਿੱਥੇ ਆ ਤੇਰੇ? ਬੱਚੇ ਕਿੱਥੇ ਆ? ਡੌਗ ਨਾ ਆ ਜਾਵੇ। ਹਾਂ, ਹੋਰ ਡੌਗ ਨਾ ਆ ਜਾਵੇ, ਤੈਨੂੰ ਭਜਾ ਦਊ। ਸੋਹਣੀ ਲੱਗਦੀ ਆ ਬਿੱਲੀ ਬੈਠੀ। ਤੇ ਇਹਨੂੰ ਆਪਾਂ ਰੋਜ਼ ਰਾਤ ਨੂੰ ਆਉਂਦੀ ਹੁੰਦੀ ਆ, ਰੋਟੀ ਜ਼ਰੂਰ ਪਾਉਂਦੇ ਹੁੰਦੇ ਆ ਇਹਨੂੰ ਵਿਚਾਰੀ। ਤੇ ਮਿਲਦੇ ਆ ਤੁਹਾਨੂੰ ਅੱਗੇ।
ਲਓ ਜੀ, ਆਪਾਂ ਖਾਣ ਲੱਗੇ ਰੋਟੀ। ਆਪਾਂ ਬਣਾਈ ਸੀ ਅਰਬੀ ਸੁੱਕੀ। ਆ ਦੇਖੋ ਕਿੰਨੀ ਟੇਸਟੀ ਹੈ। ਕੱਲ੍ਹ ਬਣਾਈ ਸੀ, ਵਲੌਗ ਨਹੀਂ ਬਣਾ ਸਕੇ ਤੇ ਕਿਉਂਕਿ ਕੱਲ੍ਹ ਕੰਮ ਬਹੁਤ ਸੀ ਘਰ, ਵਲੌਗ ਨਹੀਂ ਬਣਾਇਆ ਅਰਬੀਆਂ ਦਾ। ਤੇ ਹੁਣ ਆਪਾਂ ਰੋਟੀ ਖਾਣ ਲੱਗੇ ਆ। ਚਾਰ ਰੋਟੀਆਂ ਮੰਮੀ ਨੇ ਮੈਨੂੰ ਦਿੱਤੀਆਂ ਇਕੱਠੀਆਂ ਹੀ, ਇਕੱਠੇ ਚਾਰ ਰੋਟੀਆਂ ਦੇਤੀਆਂ ਤੇ ਬਹੁਤ ਟੇਸਟੀ ਬਣਾਈ ਸੀ, ਕਿਉਂਕਿ ਇਹ ਰਾਤ ਬਣਾਈ ਸੀਗੀ, ਹੁਣ ਵੀ ਉਹਦੇ ਨਾਲ ਹੀ ਖਾਣੀ ਆ। ਬਹੁਤ ਟੇਸਟੀ ਬਣਾਈ ਸੀਗੀ। ਤੇ ਇੱਧਰ ਗੱਗੂ ਵੀ ਖਾਣ ਲੱਗੀ ਹੋਈ ਆ ਰੋਟੀ। ਤੇ ਚਲੋ ਆਪਾਂ ਤੁਹਾਨੂੰ ਅੱਗੇ ਮਿਲਦੇ ਆ।
ਲੋ ਜੀ, ਹਰਮਨ ਇੱਟਾਂ ਸਾਫ਼ ਕਰਨ ਲੱਗਿਆ ਆ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼ ਚੈਨਲ ਨੂੰ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਨੂੰ ਮਿਲਦੇ ਆ ਨੈਕਸਟ ਬਲੌਗ ਵਿੱਚ। Bye bye, take care.